ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਅਸੀਂ ਅੱਜ ਖੜੇ ਹਾਂ ਪਿੰਡ ਰੱਤਾ ਖੇੜਾ ਦੇ ਵਿੱਚ। ਇਹ ਸੜਕ ਜਿਹੜੀ ਆਉਂਦੀ ਹੈ, ਇਹ ਮਲੋਟ ਤੋਂ ਆਲਮਵਾਲਾ ਤੇ ਆਲਮਵਾਲੇ ਤੋਂ ਫੇਰ ਇਹ ਪਾੜ ਜਾਂਦੀ ਹੈ ਤੇ ਅੱਗੇ ਰੱਤਾ ਖੇੜਾ, ਭਲੇਰੀਆਂ, ਲੱਕੜਵਾਲਾ, ਤਾਮਕੋਟ, ਨਾਨੂਵਾਲਾ ਤੇ ਹੋਰ ਪਿੰਡਾਂ ਦੇ ਵਿੱਚ ਹੁੰਦੀ ਹੋਈ ਤੇ ਮੁਕਤਸਰ ਨੂੰ ਟੱਪ ਜਾਂਦੀ ਹੈ। ਇਹ ਸੜਕ ਦਾ ਇੰਨਾ ਮਾੜਾ ਹਾਲ ਆ, ਇੰਨਾ ਬੁਰਾ ਹਾਲ ਆ ਤੇ ਅੱਜ ਭਲੇਰੀਆਂ ਦੇ ਪਤਵੰਤੇ ਤੇ ਰੱਤੇ ਖੇੜੇ ਦੇ ਪਤਵੰਤੇ ਆ ਜਿਹੜੇ ਇੱਥੇ ਇਕੱਠੇ ਹੋਏ ਆ ਆਪਣੇ ਦੁੱਖ ਦਰਦ ਜਿਹੜੇ ਇਹ ਦੱਸਣ ਲਈ ਵੀ ਕੀ ਇਹਨਾਂ ਨੂੰ ਦੁੱਖ ਹੈ, ਕੀ ਇਹਨਾਂ ਨੂੰ ਦਰਦ ਹੈ, ਉਹ ਆਪਾਂ ਇਹਨਾਂ ਨਾਲ ਪੁੱਛਦੇ ਆ, ਇਹਨਾਂ ਨਾਲ ਗੱਲਬਾਤ ਵੀ ਆਪਾਂ ਕਰਦੇ ਆ। ਤੇ ਇਸ ਤੋਂ ਬਾਅਦ ਆਪਾਂ ਮੈਡਮ ਬਲਜੀਤ ਕੌਰ ਨਾਲ ਹੁਣ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਹਲਕਾ ਅੱਗੇ ਸਾਰਾ ਜਿਹੜਾ ਅੱਗੇ ਇਹਨਾਂ ਦਾ ਪੈ ਜਾਂਦਾ ਹੈ, ਕਿਉਂ ਬਾਕੀ ਉਹ ਮਿਨਿਸਟਰ ਵੀ ਹੈ, ਵੀ ਉਹ ਇਹ ਸੜਕ ਬਾਰੇ ਕੀ ਬੋਲਦੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਹੁਣ ਆਪਾਂ ਇਹਨਾਂ ਪਤਵੰਤਿਆਂ ਨਾਲ ਗੱਲ ਕਰਦੇ ਹਾਂ। ਹਾਂਜੀ, ਤੁਹਾਡਾ ਕਿਹੜਾ ਪਿੰਡ ਹੈ ਤੇ ਕੀ ਨਾਂ ਹੈ ਤੇ ਕੀ ਤੁਹਾਨੂੰ ਤਕਲੀਫ ਹੈ ਵੀ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ?
ਮੇਰਾ ਨਾਂ ਕਸ਼ਮੀਰ ਸਿੰਘ ਆ ਜੀ, ਪਿੰਡ ਰੱਤਾ ਖੇੜਾ। ਸਭ ਤੋਂ ਪਹਿਲਾਂ ਤਾਂ ਅਸੀਂ ਪੰਜ ਪਾਣੀ ਨਿਊਜ਼ ਦਾ ਸਾਡੇ ਪਿੰਡ ਆਉਣ ਤੇ ਸਾਡਾ ਦਰਦ ਸੁਣਨ ਵਾਸਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਧੰਨਵਾਦ ਕਰਦੇ ਆ। ਸਾਡਾ ਦੁੱਖ ਇਹ ਆ ਜੀ, ਆ ਜਿਹੜੀ ਸੜਕ ਆਲਮ ਵਾਲੇ ਤੋਂ ਪਿੰਡਾਂ ਵਿੱਚ ਦੀ ਹੋ ਕੇ ਭਲੇਰੀਆਂ, ਲੱਕੜ ਵਾਲਾ, ਇਹ ਅੱਠ ਪਿੰਡ, ਸੱਤ ਅੱਠ ਪਿੰਡ ਨੇ, ਇਹ ਰੁਪਾਣੇ ਤੋਂ ਜਾ ਕੇ ਮੁਕਤਸਰ ਮਲੋਟ ਰੋਡ ਤੇ ਚੜ੍ਹਦੀ ਹੈ। ਇਹਦੀ ਹਾਲਤ ਬਹੁਤ ਹੀ ਖਸਤਾ ਹੈ। ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। 10-12 ਸਾਲ ਹੋ ਗਏ ਆ, ਇਹਦੇ ਤੇ ਪ੍ਰੀਮਿਕਸ ਪਿਆ ਸੀ। ਉਦੋਂ ਨੂੰ ਬਹੁਤ ਸਾਡੇ ਮਤਲਬ ਸਾਨੂੰ ਮਿਹਨਤ ਕਰਨੀ ਪਈ ਸੀ ਤੇ ਚਲੋ ਸਾਡੀ ਸੁਣੀ ਗਈ ਸੀ। ਹੁਣ 10-12 ਸਾਲ ਹੋ ਗਏ ਆ, ਮਲੋਟ ਰੋਡ ਟੁੱਟਿਆ ਹੋਇਆ ਸੀ, ਮੁਕਤਸਰ ਮਲੋਟ ਰੋਡ, ਤੇ ਜਿੰਨੇ ਵੀ ਵੱਡੇ ਵਾਹਨ ਸੀ ਉਹ ਸਾਰੇ ਇਸੇ ਪਾਸੇ ਦੀ ਆਉਂਦੇ ਸੀ ਤੇ ਮਤਲਬ ਸਾਡੀ ਸੜਕ ਟੁੱਟ ਗਈ ਆ। ਸਾਨੂੰ ਮਤਲਬ ਅਜੇ ਤਾਈਂ ਕੋਈ ਨਾ ਸਰਕਾਰ ਨੇ ਨਾ ਮਹਿਕਮੇ ਨੇ ਆਣ ਕੇ ਕੋਈ ਸਾਰ ਨਹੀਂ ਲਈ।
ਹੋਰ ਵੀ ਬਹੁਤ ਸਾਰੇ ਸੱਜਣ ਜਿਹੜੇ ਇੱਥੇ ਅੱਜ ਇਕੱਠੇ ਹੋਏ ਆ, ਪੰਚ, ਸਰਪੰਚ ਤੇ ਸਾਬਕਾ ਸਰਪੰਚ, ਇਹ ਵੀ ਅੱਜ ਇੱਥੇ ਭਲੇਰੀਆਂ ਦੇ ਚਰਨਜੀਤ ਸਿੰਘ ਆਏ ਆ ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆਂ। ਹਾਂਜੀ ਸਰਪੰਚ ਸਾਹਿਬ, ਕੀ ਤਕਲੀਫ ਹੈ ਵੀ ਅੱਜ ਤੁਸੀਂ ਇੱਥੇ ਵੱਡੀ ਗਿਣਤੀ ਦੇ ਵਿੱਚ ਆ ਕੇ ਤੇ ਪੱਤਰਕਾਰਾਂ ਨੂੰ ਬੁਲਾਇਆ ਹੈ, ਤੇ ਕੀ ਤਕਲੀਫ ਕੀ ਹੈ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਪੰਜ ਪਾਣੀ ਟੀਵੀ ਦੇ ਪਹੁੰਚੇ ਨੁਮਾਇੰਦਿਆਂ ਦਾ ਸਭ ਤੋਂ ਜੀ ਆਇਆਂ ਆਖਦਾ। ਸਾਡਾ ਪਿੰਡ ਭਲੇਰੀਆਂ ਤੇ ਰੱਤਾ ਖੇੜਾ ਤੇ ਆਲਮ ਵਾਲੇ ਤੋਂ ਸੜਕ ਸ਼ੁਰੂ ਹੁੰਦੀ ਆ, ਰੁਪਾਣੇ ਜਾ ਕੇ ਖਤਮ ਹੁੰਦੀ ਆ।
ਤੇ ਇਹਦਾ 12 ਸਾਲ ਹੋ ਗਏ ਲਗਭਗ ਇਹਨੂੰ ਰਿਪੇਅਰ ਹੋਈ, ਨਾ ਉਹ ਤੋਂ ਬਾਅਦ ਪ੍ਰੀਮਿਕਸ ਪਿਆ, ਨਾ ਇਹਦੇ ਨੇ ਕੋਈ ਸਾਰ ਲਈ ਆ। ਤੇ ਸਾਰੇ ਵੱਡੇ ਵੱਡੇ ਉਖਲੀਆਂ ਪੈ ਚੁੱਕੀਆਂ ਤੇ ਜਿਹੜਾ ਮੁਕਤਸਰ ਮਲੋਟ ਰੋਡ ਬਣਦਾ ਸੀ, ਉਦੋਂ ਸਾਰੇ ਟੁੱਟ, ਮਤਲਬ ਕਿ ਵਹੀਕਲ ਇੱਧਰ ਚੱਲਦੇ ਸੀਗੇ ਤੇ ਉਹ ਰਹਿੰਦੀ ਕਸਰ ਉਹਨਾਂ ਨੇ ਕੱਢਤੀ। ਤੇ ਅਸੀਂ ਬੀਬੀ ਬਲਜੀਤ ਕੌਰ ਜਿਹੜੇ ਕੈਬਨਿਟ ਮੰਤਰੀ ਪੰਜਾਬ ਆ, ਉਹਨਾਂ ਨੇ ਵੀ ਸੰਪਰਕ ਕੀਤਾ ਸੀਗਾ, ਪਰ ਉਹਨਾਂ ਨੇ ਵੀ ਸਾਡੀ ਗੱਲ ਕੋਈ ਸ਼ਾਇਦ ਧਿਆਨ ਨਾਲ ਸੁਣੀ ਨਹੀਂ। ਤੇ ਬਾਕੀ ਅਸੀਂ ਅਫਸਰ ਸਾਹਿਬ, ਡੀਸੀ ਸਾਹਿਬ ਦੇ ਵੀ ਧਿਆਨ 'ਚ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਸਾਡਾ ਨਹੀਂ ਕਿਸੇ ਨੇ ਸੁਣਵਾਈ ਕੀਤੀ। ਸਾਡਾ ਅਸੀਂ ਤਾਂ ਤੁਹਾਡੇ ਰਾਹੀਂ ਅਰਜ਼ ਕਰਦੇ ਹਾਂ ਵੀ ਸਾਡੀ ਪੰਜਾਬ ਸਰਕਾਰ ਨੂੰ ਵੀ ਸਾਡੀ ਸੜਕ ਨੂੰ ਇਹ ਰਿਪੇਅਰ ਕਰਕੇ ਜਾਂ ਪ੍ਰੀਮਿਕਸ ਪਾ ਕੇ ਦੁਬਾਰੇ ਤੋਂ ਸਹੀ ਬਣਾਇਆ ਜਾਵੇ, ਸਾਡੇ ਆਵਾਜਾਈ ਦੇ ਸਾਧਨ ਸਹੀ ਹੋ ਸਕਣ।
ਇਹ ਸੜਕ ਜਿਹੜੀ ਕਿੰਨਾ ਕੁ ਟੋਟਾ ਖਰਾਬ ਹੈ ਇੱਥੋਂ, ਜਿਵੇਂ ਆਲਮ ਵਾਲੇ ਤੋਂ ਮੁਕਤਸਰ ਤੱਕ ਕਿੰਨਾ ਟੋਟਾ ਖਰਾਬ ਹੈ?
ਇਹ ਆਲਮ ਵਾਲੇ ਸ਼ੁਰੂ ਹੁੰਦੀ 20-22 ਕਿਲੋਮੀਟਰ ਹੈਗੇ ਰੁਪਾਣੇ ਤਾਈਂ।
ਸਾਰੀ ਖਰਾਬ ਹੈ?
ਸਾਰੀ ਖਰਾਬ ਆ ਲਗਭਗ ਜੀ, 80% ਡੈਮੇਜ ਹੋ ਗਈ।
ਅੱਛਾ।
ਹਾਂਜੀ।
ਵੀ ਫੇਰ ਤੁਸੀਂ ਕਿਸੇ ਨਾਲ, ਕਿਸੇ ਅਫਸਰ ਨਾਲ, PWD ਮਹਿਕਮੇ ਨਾਲ ਤੇ ਹੋਰ ਕਿਸੇ ਨਾਲ, ਮੈਡਮ ਬਲਜੀਤ ਕੌਰ ਨਾਲ ਕੋਈ ਲਿਖਤੀ ਵੀ ਤੁਹਾਨੂੰ ਦਿੱਤਾ ਵੀ ਤੁਸੀਂ ਉਹਨਾਂ ਨੂੰ ਵੀ ਆਹ ਸਾਡਾ ਮਸਲਾ ਹੈ ਤੇ ਹੱਲ ਕਰੋ?
ਦਿੱਤਾ ਸੀ, ਜੋ ਪਿੰਡ ਆਏ ਸਾਡੇ ਇੱਥੇ ਦੋਵੇਂ ਸਾਂਝੇ ਪਿੰਡ ਸੀਗਾ, ਫਲੱਡ ਆਇਆ ਸੀ ਉਦੋਂ ਦੋਵਾਂ ਪਿੰਡਾਂ ਦੇ ਵਿਚਾਲੇ ਆਏ ਸੀਗੇ, ਭਲੇਰੀਆਂ ਤੇ ਰੱਤੇ ਖੇੜੇ ਦੇ। ਉਦੋਂ ਲਿਖਤੀ ਐਪਲੀਕੇਸ਼ਨ ਦਿੱਤੀ ਸੀ ਅਸੀਂ।
ਅੱਛਾ।
ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ ਉਦੋਂ ਬਾਅਦ।
ਅੱਛਾ।
ਹਾਂਜੀ।
ਹੁਣ ਕੀ ਮੰਗ ਹੈ ਫਿਰ?
ਸਾਡੀ ਆਹੀ ਬੇਨਤੀ ਆ ਦੋਵਾਂ ਪੰਚਾਇਤਾਂ ਵੱਲੋਂ, ਰੱਕੜ ਦੇ ਵੀ ਆਦਮੀ ਖੜੇ ਆ ਕੁਛ, ਵੀ ਇਹ ਤੇ ਜ਼ਿਆਦਾ ਪ੍ਰੀਮਿਕਸ ਪਾ ਕੇ ਰਿਪੇਅਰ ਕੀਤੀ ਜਾਵੇ ਤੇ ਸਾਡਾ ਸਾਧਨ ਸਹੀ ਟੱਪ ਜਾਣ ਤੇ ਤਕਲੀਫ ਨਾ ਆਵੇ ਸਾਨੂੰ।
ਹਾਂਜੀ ਪਰਮਜੀਤ ਸਿੰਘ ਜੀ, ਤੁਸੀਂ ਵੀ ਬੜੇ ਉੱਘੇ ਆਗੂ ਹੋ ਪਿੰਡ ਭਲੇਰੀਆਂ ਦੇ, ਤੇ ਇਹ ਸੜਕ ਬਣਾਉਣ ਵਾਸਤੇ ਸਰਕਾਰਾਂ ਪਹਿਲਾਂ ਵੀ ਬੜੀਆਂ ਆਈਆਂ, ਕਾਂਗਰਸ ਸਰਕਾਰ ਆਈ, ਅਕਾਲੀ ਦਲ ਸਰਕਾਰ ਆਈ, ਉਦੋਂ ਇਹ ਸੜਕ ਬਿਲਕੁਲ ਸਹੀ ਸੀ ਤੇ ਹੁਣ ਹੀ ਆ 2 ਸਾਲਾਂ 'ਚ ਟੁੱਟ ਗਈ ਕਿ ਪਹਿਲਾਂ ਦੀ ਇਸ ਤਰ੍ਹਾਂ ਹੈ?
ਨਹੀਂ, ਇਹਨੂੰ 10-12 ਸਾਲ ਹੋ ਗਏ ਜੀ ਕਮ ਸੇ ਕਮ ਪ੍ਰੀਮਿਕਸ ਪਏ ਨੂੰ। ਇਹ ਦੋ ਮੰਤਰੀਆਂ ਦਾ ਹਲਕਾ ਪੈਂਦਾ, ਇਹ ਖੁੱਡੀਆਂ ਸਾਹਿਬ ਦਾ, ਇਦੂੰ ਭਲੇਰੀਆਂ ਤੋਂ ਅੱਗੇ ਮੈਡਮ ਬਲਜੀਤ ਕੌਰ ਦਾ। 12-13 ਸਾਲਾਂ ਤੋਂ ਇਹਦੀ ਕੋਈ ਸਾਰ ਨਹੀਂ ਲਈ, 5 ਸਾਲਾਂ ਤੋਂ ਰਿਪੇਅਰ ਹੋਣੀ ਹੁੰਦੀ ਹੈ। ਤੇ 18-20 ਕਿਲੋਮੀਟਰ ਦਾ ਟੋਟਾ, ਜੇ ਤੁਸੀਂ ਲੱਕੜ ਵਾਲਾ ਪਿੰਡ ਪਾਰ ਕਰਕੇ ਗਾਂਹ ਜਾਓਗੇ ਤੇ ਐਦੂੰ ਵੀ ਡੈਮੇਜ ਮਿਲੂਗੀ। ਇਹ ਉਖਲੀਆਂ ਜਿਹੜੀਆਂ ਮਿੱਟੀ ਨਾਲ ਦੋ ਤਿੰਨ ਵਾਰੀ ਭਰਤੀਆਂ, ਜਦੋਂ ਭਰਦੇ ਫਿਰ ਨਿਕਲ ਜਾਂਦੀਆਂ। ਵਹੀਕਲਾਂ ਦਾ ਨੁਕਸਾਨ ਹੁੰਦਾ, ਬੱਚਿਆਂ ਦੀਆਂ ਵੈਨ ਉਤਰ ਗਈ ਉਖਲੀ 'ਚ ਵੱਜ ਕੇ, ਸਾਰਾ ਬਹੁਤ ਬੁਰੀ ਹਾਲਤ ਆ। ਅਸੀਂ ਤਾਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਦੀ ਸਾਰ ਲਈ ਜਾਵੇ ਤੇ ਰਿਪੇਅਰ ਹੋਵੇ, ਲੋਕਾਂ ਨੂੰ ਸਹੂਲਤ ਮਿਲੇ। ਕਿਸਾਨ ਬਹੁਤ ਔਖੇ ਹੁੰਦੇ ਫਸਲ ਦੀ ਢੋਆ ਢੁਆਈ ਵਾਸਤੇ।
ਬਾਈ ਪਰਮਜੀਤ ਜੀ, 3 ਸਾਲ ਹੋ ਗਏ ਆਮ ਪਾਰਟੀ ਸਰਕਾਰ ਬਣੀ ਨੂੰ। ਵੀ ਇਹ ਤੁਸੀਂ ਆਮ ਪਾਰਟੀ ਦੇ ਕਹੀ ਜਾਂਦੇ ਹੋ ਵੀ ਸੜਕ ਟੁੱਟੀ ਹੈ, ਕੋਈ ਸਾਡੀ ਸਾਰ ਨਹੀਂ ਲਈ ਕਿਸੇ ਨੇ ਆ ਕੇ। ਇਹ ਸੜਕ ਤਾਂ ਤੁਸੀਂ ਕਹੀ ਜਾਂਦੇ ਹੋ ਵੀ ਪਹਿਲਾਂ ਦੀ ਟੁੱਟੀ ਹੈ, 10-12 ਸਾਲ ਹੋ ਗਏ ਤੁਸੀਂ।
ਨਹੀਂ।
ਤੇ ਪਹਿਲਾਂ ਵਾਲੀ ਸਰਕਾਰਾਂ ਨੇ ਸੜਕ ਨਹੀਂ ਬਣਾਈ ਫਿਰ?
ਨਹੀਂ, ਬਣੀ ਨੂੰ ਵਾਕਿਆ 10-12 ਸਾਲ ਹੋ ਗਏ, ਪਰ ਖਸਤਾ ਹਾਲਤ ਤਾਂ ਹੁਣ 3-4 ਸਾਲ ਤੋਂ ਹੀ ਜ਼ਿਆਦਾ। ਵੀ 5 ਸਾਲਾਂ ਤੋਂ ਜਿਹੜੇ ਚ ਪ੍ਰੀਮਿਕਸ ਪੈਣਾ ਤੇ ਪਰ ਹੁਣ ਖਸਤਾ ਹਾਲਤ ਤਾਂ ਹੋਣੀ ਜ਼ਿਆਦਾ ਹੋਈ ਹੈ ਨਾ ਜੀ। ਬੇਨਤੀ ਕਰਦੇ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਜੀ ਇਹਦੀ ਰਿਪੇਅਰ ਕੀਤੀ ਜਾਵੇ।
ਸਾਰੀ ਖਸਤਾ ਹਾਲਤ ਆ ਸੜਕ, ਬਹੁਤ ਬੁਰਾ ਹਾਲਤ ਆ, ਸਭ ਵਾਹਨਾਂ ਦਾ ਨੁਕਸਾਨ ਹੋ ਰਿਹਾ।
ਤੁਸੀਂ ਸਾਰੀ ਸੜਕ ਨਵੀਂ ਬਣਾਉਣ ਨੂੰ ਕਹਿੰਦੇ ਹੋ ਕਿ ਪੈਚ ਵਰਕ ਲਾਉਣ ਨੂੰ ਕਹਿੰਦੇ ਹੋ?
ਨਹੀਂ, ਪੈਚ ਵਰਕ ਨਹੀਂ, ਪ੍ਰੀਮਿਕਸ ਪਵੇ ਜੀ 18 ਕਿਲੋਮੀਟਰ।
ਸਾਰੀ ਸੜਕ ਨਵੀਂ?
ਹਾਂ, ਸਾਰਾ ਰਿਪੇਅਰ ਹੋਵੇ ਸਾਰੀ, 18 ਕਿਲੋਮੀਟਰ ਦਾ ਸੰਨ ਹੈ, ਸਾਰੀ ਟੁੱਟੀ ਹੋਈ ਹੈ।
ਠੀਕ ਹੈ ਜੀ।
ਅੱਛਾ, ਜੇ ਫਰਜ਼ ਕਰੋ ਵੀ ਤੁਸੀਂ ਕਹਿੰਦੇ ਆ ਵੀ ਅਸੀਂ ਦੋਵਾਂ ਮੰਤਰੀਆਂ ਨੂੰ ਮਿਲ ਲਏ, ਅਸੀਂ ਡੀਸੀ ਸਾਹਿਬ ਨੂੰ ਵੀ ਮਿਲ ਲਏ ਤੇ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਹਾਂਜੀ।
ਫਰਜ਼ ਕਰੋ ਵੀ ਇਹ ਫਿਰ ਵੀ ਸੁਣਵਾਈ ਨਹੀਂ ਕਰਦੇ, ਉਦੋਂ ਬਾਅਦ ਫਿਰ ਜਿਹੜੇ ਆਪਣੇ ਕੋਲੇ ਤਰੀਕਾ ਹੈਗਾ ਆ, ਕਿਸਾਨ ਯੂਨੀਅਨ ਵਾਲੇ ਵੀ ਖੜੇ ਆ, ਉਹ ਵੀ ਵਰਤੋਗੇ?
ਹਾਂਜੀ, ਤੇ ਹੋਰ ਕੀ ਕਰਾਂਗੇ ਜੀ? ਫਸਲ ਦੀ ਢੋਆ ਢਵਾਈ ਵਾਲੇ ਬੜੀ ਦਿੱਕਤ ਆਉਂਦੀ ਹੈ। ਜਿਹੜੇ ਕਿਸਾਨ ਮੁਕਤਸਰ ਜਾਂਦੇ ਆ ਲੈ ਕੇ ਬਾਸਪਤੀ ਵਗੈਰਾ, ਬੜੇ ਖੱਡੇ ਆ। ਤੁਸੀਂ ਜੇ ਗਾਂਹ ਗੇੜਾ ਮਾਰ ਕੇ ਵੇਖੋ, ਤੁਹਾਨੂੰ ਪਤਾ ਲੱਗ ਜੂ। ਟਰਾਲੀਆਂ ਪਲਟ ਜਾਂਦੀਆਂ, ਏਡੇ ਏਡੇ ਡੂੰਘੇ ਖੱਡੇ ਆ। ਧਗਾਣੇ ਪਿੰਡ ਤੋਂ ਗਾਂਹ ਤਾਂ ਮੇਰਾ ਖਿਆਲ ਆ ਵੀ 100 ਕੁ ਮੀਟਰ ਹੀ ਤਾਂ ਪਾਣੀ ਖੜਾ ਹੋਣਾ ਵਿੱਚ ਉੱਥੇ।
ਬਾਈ ਜੀ, ਨਵੀਆਂ ਕਾਰਾਂ ਦਾ ਨੁਕਸਾਨ ਕਰਤਾ ਇਹ ਸੜਕ।
ਹਾਂ, ਬਹੁਤ ਬੁਰਾ ਹਾਲਤ ਹੈ।
ਉਦੋਂ ਪਤਾ ਲੱਗਦਾ ਜਦੋਂ ਵੱਜਦੀ ਹੈ ਤੇ ਬੈਂਪਰ ਪੱਟਿਆ ਜਾਂਦਾ ਹੈ। ਅਗਲੇ ਦੀ 20 ਲੱਖ ਦੀ ਕਾਰ ਹੁੰਦੀ ਹੈ ਤੇ 2 ਲੱਖ ਦਾ ਮਿੰਟ 'ਚ ਨੁਕਸਾਨ ਹੋਇਆ।
ਦੋ ਤਿੰਨ ਬੱਚਿਆਂ ਦੀ ਵੈਨਾਂ ਵੀ ਪਲਟ ਗਈਆਂ। ਬੱਚਿਆਂ ਦੀਆਂ ਵੈਨਾਂ ਦੋ ਤਿੰਨ ਪਲਟ ਚੁੱਕੀਆਂ।
ਤੁਹਾਡਾ ਕਿਹੜਾ ਪਿੰਡ ਹੈ?
ਲੱਕੜ ਵਾਲਾ ਪਿੰਡ ਹੈ ਜੀ।
ਅੱਛਾ, ਲੱਕੜ ਵਾਲੇ ਵੀ ਇਹੀ ਹਾਲ ਹੈ?
ਸਾਰੇ ਇਹ ਰੁਪਾਣੇ ਤੇ ਕਰੀ ਇਹ ਹਾਲ ਹੈ ਜੀ।
ਅੱਛਾ, ਰੁਪਾਣੇ ਤੱਕ ਇਹ ਹਾਲ ਹੈ।
ਹਾਂ, ਤੁਸੀਂ ਗਾਂਹ ਜਾ ਕੇ ਵੇਖ ਲਓ, ਧਗਾਣੇ ਤੋਂ ਗਾਂਹ ਤਾਂ ਜਮਾਂ ਹੀ ਟੁੱਟੀ ਵੀ ਸੜਕ ਹੈ।
ਠੀਕ ਹੈ ਜੀ, ਬਹੁਤ ਮਾੜਾ ਹਾਲ ਹੈ ਸੜਕ ਦਾ।
ਹਾਂਜੀ।
ਤੇ ਅਸੀਂ ਹੁਣ ਇਹਦੀ ਬਾਬਤ ਗੱਲ ਕਰਦੇ ਆਂ, ਮੈਡਮ ਨਾਲ ਵੀ ਗੱਲ ਕਰਦੇ ਆਂ, ਖੁੱਡੀਆਂ ਸਾਹਿਬ ਨਾਲ ਵੀ ਗੱਲ ਕਰਦੇ ਆਂ ਤੇ ਉਸ ਤੋਂ ਬਾਅਦ ਫਿਰ ਅਸੀਂ ਡੀਸੀ ਸਾਹਿਬ ਨਾਲ ਵੀ ਗੱਲ ਕਰਦੇ ਆਂ ਕਿ ਉਹ ਕੀ ਜਵਾਬ ਦਿੰਦੇ ਆ।